ਚੌਦਾਂ ਔਰ ਪੰਦਰਾਂ ਤਰੀਕ ਦੀ ਰਾਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਚੋਰੀ ਹੋਈ, ਜਿਸ ਦੌਰਾਨ ਸ਼ਿਵਲਿੰਗ ਔਰ ਭਗਵਾਨ ਦੀ ਮੂਰਤੀ ਹੈ ਜਿਹੜੀ, ਉਹਨੂੰ ਖੰਡਿਤ ਕੀਤਾ ਗਿਆ, ਜਿਹਦੇ ਨਾਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਔਰ ਇਕੱਲੇ ਹਿੰਦੂ ਸਮਾਜ ਦੇ ਨਹੀਂ, ਹਰ ਵਰਗ ਦੇ ਲੋਕਾਂ ਦੇ ਦੀਆਂ ਭਾਵਨਾਵਾਂ ਨੂੰ ਆਹਤ ਪਹੁੰਚੀ, ਠੇਸ ਅ, ਲੱਗੀ, ਜਿਹੜੇ ਕਿ ਪੰਜਾਬ ਦੇ ਵਿੱਚੋਂ ਤਾਂ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ 'ਚ ਰਿਲੇਟਡ ਸੀਗੇ। ਅਲੱਗ-ਅਲੱਗ ਸਟੇਟਾਂ ਤੋਂ, ਕੋਈ ਉੱਤਰਾਖੰਡ ਤੋਂ, ਕੋਈ ਮਹਾਰਾਸ਼ਟਰ ਤੋਂ, ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ, ਜਿਹਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ ਕਿ ਅ, ਉਹ ਗੂਗਲ ਇਮੇਜਿਸ ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਹੈ, ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ, ਸਟ੍ਰਾਈਕ ਕਰਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ, ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ। ਉਹ ਇਸ ਤਰੀਕੇ ਦੀ ਮੋਡਸ ਆਪਰੈਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ। ਇਸ ਸੰਬੰਧ ਦੇ ਵਿੱਚ ਮੈਂ ਦਾਦ ਦੇਣੀ ਚਾਹੂੰਗਾ, ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨੇ ਕਿ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ ਪੰਜਾਬ ਦੇ ਜਿਨ੍ਹਾਂ ਦੀਆਂ ਡਾਇਰੈਕਸ਼ਨਸ ਦੇ ਉੱਪਰ, ਬੜੇ ਕਲੀਅਰ ਕੱਟ ਔਰ ਸਖਤ ਡਾਇਰੈਕਸ਼ਨਸ ਦੇ ਉੱਪਰ ਪੰਜਾਬ ਪੁਲਿਸ ਨੇ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ, ਉੱਥੋਂ ਲੁਧਿਆਣਾ ਰੇਂਜ ਦੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਨੇ ਔਰ ਐਸਐਸਪੀ ਯੰਗ ਆਫੀਸਰ ਨੇ, ਮੈਂ ਖਾਸ ਤੌਰ ਤੇ ਉਹਨਾਂ ਦਾ ਮੈਂਸ਼ਨ ਕਰਨਾ ਚਾਹੂੰਗਾ, ਅਸ਼ਵਨੀ ਗੋਤਿਆਲ ਜੀ, ਕਿ ਜਿਨ੍ਹਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ ਕੱਲੇ ਕਾਂਸਟੇਬਲ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੂੰਗਾ। ਵਿਦਇਨ ਸੱਤ ਡੇਜ਼ ਇੱਕ ਇੰਟਰਸਟੇਟ ਗੈਂਗ, ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ, ਤੇ ਅੱਜ ਉਸ ਗੈਂਗ ਦੇ ਚਾਰ ਸਰਗਨਿਆਂ ਨੂੰ ਉਹ ਅਰੈਸਟ ਕਰ ਲਏ ਗਏ ਨੇ। ਸਿਰਫ ਇੱਕ ਕ੍ਰਿਮੀਨਲ ਰਹਿ ਗਿਆ, ਜਿਹੜਾ ਕਿ ਉਹ ਵੀ ਬੜੀ ਜਲਦੀ ਹੀ ਪੁਲਿਸ ਦੇ ਕਾਬੂ ਹੈ ਜਿਹੜਾ ਉਹ ਆ ਜਾਏਗਾ।